ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਕੰਨੂ ਵੈਲਫੇਅਰ ਸੁਸਾਇਟੀ ਦੇ ਵੱਲੋਂ ਪਿੰਡ ਨਿਉਣਾ ਉੱਚਾ ਵਿਖੇ ਮਾਤਾ ਗੁਜਰੀ ਸਿਹਤ ਕੇਂਦਰ ਵਿੱਚ ਲੋਹੜੀ ਨੂੰ ਸਮਰਪਿਤ ਸਮਾਗਮ ਕਰਵਾਇਆ ਗਿਆ। ਦੱਸ ਦਈਏ ਕਿ ਇਹ ਸਮਾਗਮ ਹਰਪਾਲ ਸਿੰਘ ਦੀ ਅਗਵਾਈ ਹੇਠ ਹੋਇਆ, ਜਿਸ ਦੇ ਵਿੱਚ ਕੈਬਨਿਟ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਨੇ ਵਿਸ਼ੇਸ਼ ਤੌਰ ਤੇ ਹਾਜ਼ਰੀ ਲਗਵਾਈ ਅਤੇ ਲਖਵੀਰ ਸਿੰਘ ਰਾਏ ਵਿਧਾਇਕ ਵੀ ਇਸ ਸਮਾਗਮ ਦੇ ਵਿੱਚ ਸ਼ਾਮਿਲ ਹੋਣ ਲਈ ਪਹੁੰਚੇ।
ਅਸੀਂ ਅੱਜ ਰਿਉਣੇ ਪਿੰਡ ਵਿਖੇ ਆਏ ਸੀ, ਜਿਹੜਾ ਕੰਨੂ ਜਿਹੜੀ ਵੈਲਫੇਅਰ ਸੁਸਾਇਟੀ ਆ ਉਹਦੇ ਵੱਲੋਂ ਕੈਂਪ ਲਾਇਆ ਗਿਆ ਸੀ। ਸੋ ਹ- ਸਿਹਤ ਨਾਲ ਸੰਬੰਧਿਤ ਜਿਹੜੇ ਹੈਗੇ ਆ ਅ, ਉਰੇ ਦੋ ਅ, ਜਿਹੜੇ ਕਲੀਨਿਕ ਚੱਲ ਰਹੇ ਨੇ। ਸੋ ਚੰਗਾ ਉਪਰਾਲਾ ਹੈ, ਜਿਹੜੇ ਐਨ ਆਰ I ਭਰਾ ਨੇ ਉਹਨਾਂ ਦੇ ਸਹਿਯੋਗ ਨਾਲ ਇਹ ਲਗਾਤਾਰ ਜਿਹੜਾ ਕੰਮ ਕੀਤਾ ਜਾ ਰਿਹਾ। ਪਰ ਪੰਜਾਬ ਸਰਕਾਰ ਹੈ ਉਹ ਵੀ ਸਿਹਤ ਦੇ ਵਿੱਚ ਜਿਹੜਾ ਤਤਪਰ ਹੈ ਔਰ ਉਹਨੇ ਵੀ ਚੰਗਾ ਜਿਹੜੇ ਕਦਮ ਪੁੱਟੇ ਨੇ ਔਰ ਪੰਜਾਬ ਦੇ ਲੋਕਾਂ ਦੀ ਸਿਹਤ ਦਾ ਖਿਆਲ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਅਗਵਾਈ ਦੇ ਵਿੱਚ ਚੰਗੇ ਕੰਮ ਜਿਹੜੇ ਕੀਤੇ ਜਾ ਰਹੇ ਨੇ। ਦੇਖੋ, ਅ, ਬੜੇ ਅਹਿਮ ਜਿਹੜੇ ਹੈਗੇ ਆ ਇਹ ਸਿੱਧੇ ਅ, ਕਿਸਾਨੀ ਨਾਲ ਸੰਬੰਧਿਤ ਨੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਫੂਡ ਪ੍ਰੋਸੈਸਿੰਗ ਯੂਨਿਟ ਨੇ ਜਿਹੜੇ ਉਹ ਵੀ ਲਵਾਵਾਂਗੇ ਔਰ ਜਿਹੜਾ ਹਾਰਟੀਕਲਚਰ ਹੈ ਜਿਹਦਾ ਕਿ ਬਹੁਤ ਸਾਰਾ ਵਿਦੇਸ਼ਾਂ ਦੇ ਵਿੱਚ ਬਹੁਤ ਸਾਰੀ ਉਹਦੀ ਅ, ਜਿਹੜੀ ਹੈਗੀ ਆ ਅ, ਹੋਂਦ ਕਾਇਮ ਹੈ। ਸੋ ਉਸੇ ਹੋਂਦ ਨੂੰ ਪੰਜਾਬ ਦੇ ਵਿੱਚ ਲੈ ਕੇ ਆਵਾਂਗੇ ਤਾਂ ਕਿ ਪੰਜਾਬ ਦੇ ਕਿਸਾਨ ਵੀ ਜਿਹੜਾ ਅ, ਜਿਹੜੀਆਂ ਕੁਝ ਫਸਲਾਂ ਨੇ ਉਹਨਾਂ ਚੋਂ ਬਦਲਾਓ ਬਦਲ ਕੇ ਉਹਨਾਂ ਨੂੰ ਦੂਜੇ ਪਾਸੇ ਲੈ ਕੇ ਜਿ- ਜਿੱਥੇ ਉਹਨਾਂ ਦੀ ਆਮਦਨ ਵੀ ਚੰਗੀ ਹੋਵੇ ਔਰ ਉਹਦੇ ਨਾਲ ਜਿਹੜਾ ਪਾਣੀ ਦਾ ਜਿਹੜਾ ਅ, ਪੱਧਰ ਜਿਹੜਾ ਨੀਵੇਂ ਜਾ ਰਿਹਾ ਉਹ ਤੋਂ ਵੀ ਰੋਕਿਆ ਜਾ ਸਕਦਾ।
ਚੇਤਨ ਸਿੰਘ ਜੋੜੇ ਮਾਜਰਾ ਸਾਹਿਬ ਜਿਹੜੇ ਅੱਜ ਸੱਦੇ ਤੇ ਸਾਡੇ ਇੱਥੇ ਆਪਣਾ ਕੀਮਤੀ ਟਾਈਮ ਕੱਢ ਕੇ ਆਏ ਆ, ਔਰ ਮੈਂ ਇਹਨਾਂ ਦਾ ਧੰਨਵਾਦ ਵੀ ਕਰਨਾ ਚਾਹਾਂਗਾ। ਜਿਵੇਂ ਇੱਥੇ ਕੰਨੂ ਵੈਲਫੇਅਰ ਸੁਸਾਇਟੀ ਨੇ ਅੱਜ ਮੈਡੀਕਲ ਸੇਵਾਵਾਂ ਲਈ ਕੈਂਪ ਲਾਇਆ, ਇਹ ਸਾਡਾ ਫਤਿਹਗੜ੍ਹ ਸਾਹਿਬ ਦੇ ਦੋ ਪਿੰਡ ਜਿਹਦੇ ਵਿੱਚ ਉੱਚਾ ਰਿਉਣਾ ਅਤੇ ਖੇੜੀ ਭਾਈ ਕੀ ਇਹ ਸੇਵਾ ਦੇ ਰਹੇ ਨੇ। ਲੇਕਿਨ ਨਾਲ ਦੀ ਨਾਲ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਜਿਹੜਾ ਸੁਪਨਾ ਹੈ ਕਿ ਪੰਜਾਬ ਦੇ ਹਰ ਇੱਕ ਵਾਸੀ ਨੂੰ ਜਿਹੜੀ ਮੈਡੀਕਲ ਸਹੂਲਤ ਫ੍ਰੀ ਪਹੁੰਚੇ, ਉਹਦੇ ਤਹਿਤ ਸਰਦਾਰ ਚੇਤਨ ਸਿੰਘ ਜੋੜੇ ਮਾਜਰਾ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਕਿ ਇਹਨਾਂ ਨੇ ਨੌ ਜਿਹੜੇ ਸਾਡੇ ਮੁਹੱਲਾ ਕਲੀਨਿਕ ਹੈ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਨੂੰ ਦਿੱਤੀ ਆ, ਜਿਨ੍ਹਾਂ ਦਾ ਛੱਬੀ ਜਨਵਰੀ ਨੂੰ ਉਦਘਾਟਨ ਹੋਣ ਜਾ ਰਿਹਾ। ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਕਿਉਂਕਿ ਪੰਜਾਬ ਸਰਕਾਰ ਦੀ, ਮਾਨ ਸਾਹਿਬ ਦੀ ਇਹ ਨਿਰਦੇਸ਼ ਨੇ ਕਿ ਸਾਨੂੰ ਕਿ ਹਰ ਇੱਕ ਬੰਦੇ ਨੂੰ ਜਿਹੜਾ ਇਲਾਜ ਫ੍ਰੀ ਮਿਲੇ ਪੰਜਾਬ ਦਾ, ਕੋਈ ਬੰਦਾ ਐਸਾ ਨਾ ਰਹੇ, ਕੋਈ ਸਾਡੀ ਮਾਂ ਭੈਣ ਐਸੀ ਨਾ ਰਹੇ ਜਿਹਨੂੰ ਇਲਾਜ ਫ੍ਰੀ ਨਾ ਮਿਲੇ। ਉਹਦੇ ਲਈ ਪੰਜਾਬ ਸਰਕਾਰ ਬਹੁਤ ਵਧੀਆ ਉਪਰਾਲੇ ਕਰ ਰਹੀ ਹੈ, ਉਹਦੇ ਲਈ ਧੰਨਵਾਦ।
ਅੱਜ ਕੰਨੂ ਵੈਲਫੇਅਰ ਸੁਸਾਇਟੀ ਵੱਲੋਂ, ਜੋ ਕਿ ਪੰਜਾਬ ਸਰਕਾਰ ਤੋਂ ਰਜਿਸਟਰਡ ਹੈ, ਤੇ ਉਹਦੇ ਸਬੰਧ ਦੇ ਵਿੱਚ ਅੱਜ ਅਸੀਂ ਕੁਝ ਪਿੰਡਾਂ ਨੂੰ ਜਿਹੜੇ ਜੇ ਸਾਡੀਆਂ ਦੋ ਡਿਸਪੈਂਸਰੀਆਂ ਚੱਲ ਰਹੀਆਂ, ਅਸੀਂ ਇਹਨਾਂ ਲੋਕਾਂ ਨੂੰ ਕਿਹਾ ਸੀ ਵੀ ਅਸੀਂ ਵੀਹ ਰੁਪਏ ਪਰਚੀ ਦੇ ਉੱਤੇ ਜੋ ਇਲਾਜ ਕਰਦੇ ਹਾਂ, ਉਹ ਅੱਜ ਤੋਂ ਅਸੀਂ ਅਨਾਉਂਸ ਕਰਤਾ ਕਿ ਅਸੀਂ ਵੀਹ ਰੁਪਏ ਵੀ ਨਹੀਂ ਲਵਾਂਗੇ। ਸਿਰਫ ਮੋਸਟਲੀ ਕਾਰਡ ਦਿਖਾ ਕੇ ਉਹ ਇਲਾਜ ਲੈ ਉਹ ਇਲਾਜ ਕਰਵਾ ਲੈਣਗੇ। ਬਾਕੀ ਉਸ ਕਾਰਡ ਦੇ ਉੱਤੇ ਦੋ ਲੱਖ ਤੱਕ ਦਾ ਜੋ ਵੀ ਟਰੀਟਮੈਂਟ ਹੋਏਗਾ, ਉਹ ਸਾਡੀ ਕੰਨੂ ਵੈਲਫੇਅਰ ਸੁਸਾਇਟੀ ਜਿਹੜੀ ਹੈ, ਉਹ ਜਿਹੜੇ ਸਾਡੇ ਚੁਣਿੰਦਾ ਹਸਪੀਟਲ ਨੇ ਉਹਨਾਂ 'ਚ ਅਸੀਂ ਭੇਜ ਕੇ ਉਹਨਾਂ ਦਾ ਟਰੀਟਮੈਂਟ ਕਰਾਵਾਂਗੇ। ਬਾਕੀ ਅੱਜ ਸਰਦਾਰ ਜੋੜੇ ਮਾਜਰਾ ਸਾਹਿਬ ਐਮਐਲਏ ਰਾਏ ਸਾਹਿਬ ਆਏ ਸੀ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡਾ ਉਹਨਾਂ ਨੇ ਮਾਣ ਵਧਾਇਆ ਆ ਕੇ, ਤੇ ਅਸੀਂ ਇਹਦੇ ਨਾਲ ਬਹੁਤ ਬਹੁਤ ਉਹਨਾਂ ਦੇ ਧੰਨਵਾਦੀ ਹਾਂ।
Live Tej Channel ਦੇ ਲਈ ਫਤਿਹਗੜ੍ਹ ਸਾਹਿਬ ਤੋਂ ਰੰਜਨਾ ਸ਼ਾਹੀ ਦੀ ਵਿਸ਼ੇਸ਼ ਰਿਪੋਰਟ।